ਦੇਖੋ ਜੀ ਮੈਂ ਵੀ ਤਕਰੀਬਨ ਪਿਛਲੇ 15 ਦਿਨਾਂ ਤੋਂ ਲੁਧਿਆਣੇ ਆ ਤੇ ਲੁਧਿਆਣਾ ਵਸਦੇ ਲੋਕਾਂ ਦੀ ਇੱਕੋ ਆਵਾਜ਼ ਹੈ ਕਿ ਅਸੀਂ ਸੰਜੀਵ ਰੋੜਾ ਜੀ ਨੂੰ ਵੱਡੀ ਲੀਡ ਦੇ ਨਾਲ ਜਿਹੜਾ ਜਿਤਾ ਕੇ ਭੇਜਣਾ ਖਾਸ ਤੌਰ ਤੇ ਜਿਹੜਾ ਵੱਡਾ ਕਾਰਨ ਹੈ ਕਿ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈਗਾ ਸੰਜੀਵ ਰੋੜਾ ਜੀ ਦਾ ਕਿਉਂਕਿ ਮੈਂ ਪਿਛਲੇ 1 ਸਾਲ ਤੋਂ ਸੀ ਕਲੀਗਾਂ ਇਕੱਠੇ ਉੱਥੇ ਪਾਰਲੀਮੈਂਟ ਦੇ ਵਿੱਚ ਮੈਂਬਰ ਆ ਤੇ ਮੈਂ ਦੇਖਿਆ ਕਿ ਕੰਮ ਕਹਿਣ ਵਾਲਾ ਬੰਦਾ ਕਈ ਵਾਰ ਉਹਨਾਂ ਨੂੰ ਕੰਮ ਕਹਿ ਕੇ ਭੁੱਲ ਜਾਂਦਾ ਪਰ ਉਹ ਆਪ ਨਹੀਂ ਭੁੱਲਦੇ ਉਹਨਾਂ ਨੇ ਫੋਨ ਕਰਕੇ ਤੁਹਾਨੂੰ ਆਪ ਦੱਸਣਾ ਵੀ ਭਾਈ ਤੂੰ ਫਲਾਣਾ ਕੰਮ ਕਿਹਾ ਸੀ ਇਹ ਹੋ ਗਿਆ ਕਈ ਵਾਰੀ ਤੁਸੀਂ ਆਪ ਭੁੱਲ ਜਉਂਦਾ ਤੁਹਾਨੂੰ ਝਿੜਕਦੇ ਵੀ ਆ ਕਿ ਤੂੰ ਕੰਮ ਕਿਹਾ ਸੀ ਮੁੜ ਕੇ ਪੁੱਛੈ ਨਹੀਂ ਤੂੰ ਮੇਥੋਂ ਵੀਦਾ ਕੀ ਬਣਿਆ ਤੇ ਬਾਕੀ ਬੜੇ ਥੋੜੇ ਪੋਲਿਟਿਸ਼ੀਅਨ ਹੁੰਦੇ ਆ ਇਦਾਂ ਦੇ ਜਿਨ੍ਹਾਂ ਨੂੰ ਕੰਮ ਕਰਨ ਦਾ ਸ਼ੌਂਕ ਹੁੰਦਾ ਉਹਨਾਂ ਨੂੰ ਸ਼ੌਂਕ ਐਸੇ ਕਰਕੇ ਜਦੋਂ ਰਾਜ ਸਭਾ ਮੈਂਬਰ ਵੀ ਸੀਗੇ ਇਹ ਕਿਹੜਾ ਉਹਦਾ ਪਤਾ ਸੀ ਵੀ ਇਸ ਤਰ੍ਹਾਂ ਦਾ ਅਨਫੋਰਚੂਨੇਟ ਇਨਸੀਡੈਂਟ ਹੋਊਗਾ ਵੀ ਗੁੱਗੀ ਚੱਲੇ ਜਾਣਗੇ ਉਦੋਂ ਵੀ ਉਹਨਾਂ ਨੇ ਬੜੇ ਇਦਾਂ ਦੇ ਕੰਮ ਐ ਜਿਹੜੇ ਰਾਜ ਸਭਾ ਮੈਂਬਰ ਹੁੰਦੇ ਕੇਂਦਰ ਸਰਕਾਰ ਤੋਂ ਵੀ ਕਰਵਾਏ ਤੇ ਸੂਬਾ ਸਰਕਾਰ ਤੋਂ ਵੀ ਕਰਵਾਏ ਤੇ ਸਾਰੇ ਲੁਧਿਆਣੇ 'ਚ ਮੈਂ ਉਸ ਚੀਜ਼ ਦੀ ਚਰਚਾ ਵੀ ਦੇਖ ਰਿਹਾ ਵੈਸਟ 'ਚ ਅਗਲਾ ਕਹਿੰਦਾ ਜੀ ਪਹਿਲੀ ਵਾਰ ਇਦਾਂ ਦਾ ਨਿਮਰਤਾ ਵਾਲਾ ਸ਼ਰਾਫਤ ਵਾਲਾ ਇਮਾਨਦਾਰ ਕੰਮ ਕਰਨ ਵਾਲਾ ਬੰਦਾ ਜਿਹੜਾ ਉਹ ਮਿਲਿਆਗਾ ਤੇ ਮੈਨੂੰ ਉਮੀਦ ਹੈ ਕਿ ਸੰਜੀਵ ਰੋੜਾ ਜੀ ਇੱਕ ਪਾਸੇ ਜਿਹੜੀ ਜਿੱਤ ਆ ਉਹ ਲੁਧਿਆਣਾ ਵੈਸਟ ਤੋਂ ਦਰਜ ਕਰਨੀ ਆਸ਼ੂ ਜੀ ਬੋਰਡ ਲਾਈ ਜਾਂਦੇ ਨੇ ਆਸ਼ੂ ਇਸ ਮਾਸਟਰ ਵੀ ਆਸ਼ੂ ਜ਼ਰੂਰੀ ਹੈ ਜੀ ਦੇਖੋ ਜੇ ਐਦਾਂ ਦੀ ਕੋਈ ਗੱਲ ਹੁੰਦੀ ਤਾਂ ਫਿਰ 2022 ਦੀਆਂ ਚੋਣਾਂ 'ਚ ਲੋਕ ਜਿਤਾ ਦਿੰਦੇ ਹਨਾ ਸਾਰੇ ਲੋਕ ਜਾਣਦੇ ਆ ਕਿ ਕਿਸ ਤਰ੍ਹਾਂ ਦੇ ਆਸ਼ੂ ਜੀ ਐਰੋਗੈਂਟ ਲੀਡਰ ਨੇ ਹਨਾ ਕਿਸ ਤਰ੍ਹਾਂ ਉਹਨਾਂ ਦੀਆਂ ਵੀਡੀਓਜ਼ ਲੋਕਾਂ ਨੂੰ ਭੱਜ-ਭੱਜ ਪੈਣਾ ਆਫਸਰਾਂ ਨੂੰ ਭੱਜ-ਭੱਜ ਪੈਣਾ ਬੜੇ ਸ਼ਾਰਟ ਟੈਂਪਰਡ ਪੋਲੀਟੀਸ਼ੀਅਨ ਤਾਂ ਇਹਨਾਂ ਸ਼ਾਰਟ ਟੈਂਪਰਡ ਕਹ ਲੋ ਵੀ ਇਹਨਾਂ ਗੁੱਸੇ ਵਾਲਾ ਚਾਹੀਦਾ ਹੀ ਨਹੀਂ ਜਦੋਂ ਤੁਸੀਂ ਲੋਕਾਂ ਦੇ ਨੁਮਾਇੰਦੇ ਹੋ ਤਾਂ ਤੁਹਾਡੇ 'ਚ ਪੇਸ਼ੈਂਸ ਚਾਹੀਦੀ ਹੈ ਲੋਕਾਂ ਦੀ ਗੱਲ ਹਲੀਮੀ ਨਾਲ ਸੁਣੋ ਹਲੀਮੀ ਨਾਲ ਲੋਕਾਂ ਦੇ ਜਿਹੜੇ ਕੰਮ ਹੈ ਉਹ ਕਰੋ ਸੋ ਇਹ ਲੋਕਾਂ ਨੇ ਕੋਈ ਇਥੇ ਡਿਕਟੇਟਰਸ਼ਿਪ ਨਹੀਂ ਵੀ ਫਲਾਣਾ ਮਸਟ ਹੈ ਇਹ ਲੋਕਾਂ ਨੇ ਦੇਖਣਾ ਵੀ ਕੌਣ ਮਸਟ ਹੈ ਕਿਹੜਾ ਜ਼ਰੂਰੀ ਹੈ ਲੁਧਿਆਣਾ ਵੈਸਟ ਦੇ ਲੋਕਾਂ ਲਈ ਉਥੋਂ ਦੀ ਡਿਵੈਲਪਮੈਂਟ ਲਈ ਤੇ ਮੈਂ ਤਾਂ ਦੇਖੋ ਜਿੰਨਾ ਇੱਕ ਅਨੁਮਾਨ ਲਗਾਇਆ ਜੋ ਲੁਧਿਆਣਾ ਵੈਸਟ ਚ ਇੱਕੋ ਚੀਜ਼ ਦੀ ਇਹ ਹਰ ਕਿਸੇ ਦੇ ਅਸੀਂ ਜਾਣੇ ਆ ਗਲੀ ਮੋਲ ਲੈ ਚ ਹਰ ਕੋਈ ਬੰਦਾ ਕਹਿੰਦਾ ਵੀ ਜੀ ਬੰਦੇ ਬਹੁਤ ਸ਼ਰੀਫ ਹੈ ਅਸੀਂ ਕੰਮ ਕਰਨ ਵਾਲੇ ਬੰਦੇ ਆ ਅਸੀਂ ਹਜੇ ਜਾ ਕੇ ਲੋਕਾਂ ਨੂੰ ਕੋਈ ਕੰਮ ਦੱਸਣਾ ਹੁੰਦਾ ਲੋਕ ਆਉਦੇ ਵਾਰਡ ਦੇ 10 ਕੰਮ ਕਹਿੰ ਆਉਂਦੇ ਆ ਬੀਜੀ ਸਾਡੇ ਆਹ ਕੰਮ ਹੈ ਜਿਹੜੇ ਸੰਜੀਵ ਰੋੜਾ ਜੀ ਨੇ ਕਰਵਾਏ ਆ ਸੋ ਮੈਨੂੰ ਇਸੇ ਮਤਲਬ ਕਿ ਆਪਣੇ ਤਜਰਬੇ ਤੋਂ ਲੱਗਦਾ ਵੀ ਸੰਜੀਵ ਰੋੜਾ ਜੀ ਇੱਕ ਪਾਸੜ ਜਿੱਤਿਆ ਜਿਹੜੀ ਉਹ ਦਰਜ ਕਰਨਗੇ